ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਮਸਾਂ ਇੱਥੋਂ ਸ਼ਿਪ ਦੇ ਵਾਲੇ ਪਾਸੇ ਨੂੰ 2 ਕਿਲੋਮੀਟਰ ਵਾਂਗੂ ਹੋਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ। ਇੱਕ ਤਾਜੀ ਸੂਈ ਸਵਾਈ ਮੱਝ ਹੈ, ਇੱਕ ਤੋਕੜ ਗੱਭਣ ਚੈੱਕ ਪਾਸ ਮੱਝ ਹੈ, ਇੱਕ ਤਾਜੀ ਸੂਈ ਵਹਿੜ, ਇੱਕ ਪਰੇ ਜਰਸੀ ਤੋਕੜ ਖੜੀ ਹੈ। ਟੋਟਲ ਚਾਰ ਪਸ਼ੂ ਆ, ਪ੍ਰਾਈਸ ਜਾਇਜ਼ ਹੀ ਹੋਣਗੇ। ਇਨਫੋਰਮੇਸ਼ਨ ਲੈ ਲੈਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮਨਜਿੰਦਰ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਆ। ਸਾਨੂੰ ਮੁੱਦਕੀ ਦੇ ਜੀਰੇ ਦੇ ਸੈਂਟਰ 'ਚ ਆਉਂਦਾ ਤਲਵੰਡੀ ਭਾਈ।
ਸਹੀ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ।
9814340403, 9814340403।
ਸੂਈ ਸਵਾਈ ਤੋਂ ਸ਼ੁਰੂ ਕਰ ਲਾ ਮਨਜਿੰਦਰ, ਕਿੰਨਵਾਂ ਸੂਆ ਮੱਝ ਦਾ?
ਬਾਈ, ਇਹ ਚੌਥਾ ਸੂਆ ਸੂਈ ਹੈ ਜੀ, ਨਾਲ ਦੇ ਪਿੰਡੋਂ ਲਈ ਆ ਬੰਦੇ ਨੇ, ਸੇਵਾ ਸੂਆ ਹੈ ਨਹੀਂ ਸੀਗੀ।
ਠੀਕ ਹੈ।
ਹਾਂ, ਮੱਝ ਵੱਡੀ ਆ, ਦੁੱਧ ਮੰਨ ਕੇ 10 11 ਕਿਲੋ ਚਵਾ ਦੂ, ਹੁਣ 7 ਕਿਲੋ ਬੋਲਾ ਹੈਗਾ।
ਸੂਈ ਨੂੰ ਸਮਾਂ?
ਅੱਜ ਚੌਥਾ ਦਿਨ ਹੋ ਗਿਆ, ਮਗਰ ਕੱਟੀ ਆ।
ਜਾਇਜ਼ ਜਿਹਾ ਮੁੱਲ।
ਮੁੱਲ 72 ਆ, ਕੋਈ 5 ਲੱਖ 50 ਲੱਖ, ਕੋਈ ਚੱਕਰ ਨਹੀਂ, ਕੋਈ ਗੁੱਸਾ ਨਹੀਂ ਜੀ।
ਕੱਢੀਏ ਬਾਹਰ ਨੂੰ। ਦੋਸਤੋ, ਮੁੱਲ ਬਾਈ ਕਹਿੰਦਾ 72,000 ਹੈ, ਕੋਈ 5 ਰੁਪਏ ਲਾਓ, ਕੋਈ 50 ਰੁਪਏ ਲਾਓ, ਕੋਈ ਗੁੱਸਾ ਨਹੀਂ। 4 ਦਿਨਾਂ ਦੀ ਸੂਈ ਹੈ, 7 ਕਿਲੋ ਬੌਹਲੀ ਤਿਆਰ ਹੈ, ਮਗਰ ਕੱਟੀ ਹੈ, 10-11 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਘੱਟ ਸੇਵਾ ਵਾਲੇ ਘਰੋਂ ਬਾਈ ਕਹਿੰਦਾ ਆਈ ਹੈ, ਦੁੱਧ 10-11 ਕਿਲੋ ਪਿਆ ਜੂ, 7 ਕਿਲੋ ਬੌਹਲੀ ਅੱਜ ਤਿਆਰ ਹੈ। 10 ਵਜੇ ਵੀਡੀਓ ਬਣਾ ਰਹੇ ਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ, ਕਿਉਂਕਿ ਸਵੇਰ ਦੀ ਚਵਾਈ ਹੋਈ ਵੀ ਹੈ ਸਾਰੇ ਪਸ਼ੂਆਂ ਦੀ। ਜੇ ਕਿਤੇ ਆਥਣੇ ਵੀਡੀਓ ਬਣਾਉਂਦੇ ਸ਼ਾਮ ਦੇ ਟਾਈਮ ਜਾਂ ਸਵੇਰ ਹੀ ਵੀਡੀਓ 6 ਵਜੇ ਬਣਾਉਂਦੇ, ਫਿਰ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ, ਬੌਹਲਿਆਂ ਨਾਲ ਭਰੇ ਹੋਣੇ ਸੀ, ਪਰ ਵੀਡੀਓ 10 ਵਜੇ ਬਣਾ ਰਹੇ ਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਦੋ ਟਾਈਮ ਚਾਰ ਟਾਈਮ ਭਾਵੇਂ ਚੋ ਕੇ ਲੈ ਜੇ ਅਗਲਾ। ਮਗਰ ਇਹਦੇ ਕੱਟੀ, ਸੀਲ ਸਾਊ ਪੂਰੀ ਆ, ਤੁਸੀਂ ਵੇਖ ਲਓ, ਮੋਟੀ ਧਾਰ ਹੈ। ਮੁੱਲ ਸਿਰਫ 72,000, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, 70-72 ਹਜ਼ਾਰ ਦੀ ਤਾਜੀ ਸੂਈ ਮਗਰ ਕੱਟੀ ਵਾਲੀ ਮੱਝ ਦਿੰਦਾ ਵੀ ਕੌਣ ਆ? ਐਦੂੰ ਘੱਟ ਮੁੱਲ ਤਾਂ ਤੁਹਾਨੂੰ ਪਤਾ ਆਉਂਦਾ ਵੀ ਕੀ ਆ, ਤਾਂ ਦਰਮਿਆਨੀ ਮੱਝ ਲੱਖ ਰੁਪਏ ਦੀ ਆਉਂਦੀ ਆ। 2 ਨੰਬਰ ਤੇ ਆ ਜਾਈਏ ਮਨਜਿੰਦਰ।
ਬਾਈ, ਇਹ ਮੋਗੇ ਹਫ਼ਤੇ ਚੋਂ ਲਈ ਆ, ਅੱਜ ਹੀ ਆਈ ਆ ਮੱਝ ਸਵੇਰੇ।
ਠੀਕ ਹੈ।
ਫੋਨ ਤੇ ਮੰਗਾਈ ਆ, ਮੇਰੇ ਕੋਲ ਮੱਝ ਸੀ, ਬੱਚਾ ਭੁੱਲੀ ਵੀ, ਉਹ ਦਿੱਤੀ ਸੀ ਉਹਨਾਂ ਨੂੰ।
ਠੀਕ ਹੈ।
ਤੇ ਇਹ ਲੈ ਲਈ ਆ। ਇਹ ਮੰਨ ਕੇ ਚਲੋ 5.5 ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ।
ਕੋਈ 2-4 ਦਿਨ ਘੱਟ ਵੱਧ ਜ਼ਰੂਰ ਹੋ ਸਕਦੇ ਆ, ਆਪਾਂ ਕਿ ਪ੍ਰੋਪਰ ਨਹੀਂ ਕਹਿ ਸਕਦੇ। ਤੇ ਉਹ ਤਾਂ ਕਹਿੰਦੇ ਵੀ 5.5 ਕਿਲੋ ਦੁੱਧ ਹੋਊਗਾ, ਥਾਪੀ ਤੇ ਮਿਲਦੀ ਆ, ਪਰ ਆਪਾਂ ਚਾਰ ਹੀ ਕਵਾਂਗੇ ਜੀ।
ਠੀਕ ਹੈ।
ਅਜੇ ਚੋਈ ਨਹੀਂ ਆਪਾਂ। ਤੇ ਠੰਡੀ ਠੰਡੀ ਵੱਲੋਂ ਅਗਲੇ ਦੇ ਘਰ ਤੱਕ ਗਾਰੰਟੀ ਆ।
ਹੋਰ ਵੀ ਮਿਲਣਾ ਟੀਕੇ ਤੇ ਨਹੀਂ ਮਿਲਣਾ ਨੇ।
ਥਾਪੀ ਤੇ।
ਹਾਂ, ਥਾਪੀ ਤੇ ਮਿਲਣਾ ਹੈ ਜਿਵੇਂ ਮਰਜ਼ੀ।
ਆ ਤੁਸੀਂ ਵੇਖ ਲਓ, ਸੀਲ ਸਾਊ ਪੂਰੀ ਹੈ, ਧਾਰ ਦੇਤੀ ਹੈ। ਪਸ਼ੂ ਸਾਰੇ ਸੀਲ ਸਾਊ ਆ ਬਾਈ ਦੇ। ਮੁੱਲ ਮਨਜਿੰਦਰ ਜਾਇਜ਼ ਜਾਇਜ਼ ਦਾ।
ਇਹਦਾ ਮੁੱਲ 58,000 ਆ ਜੀ, ਕੋਈ 5 ਲਾਓ, 50 ਲਾਓ।
ਸਹੀ ਹੈ।
ਹਾਂ, ਅਗਲਾ ਵੇਚ ਲੈ ਸਵਾ ਦੀ, ਡੇਢ ਦੀ, ਜਿੱਦਣ ਤਿਆਰ ਹੋਣ ਤੇ ਸੂਣ ਚ 10-15 ਦਿਨ ਰਹਿ ਗਏ, 80,000 ਦੀ ਆਪਣੀ ਹੋਊਗੀ ਮੱਝ।
ਠੀਕ ਹੈ ਦੋਸਤੋ, ਬਾਈ ਕਹਿੰਦਾ ਅਗਲਾ ਭਾਵੇਂ 1.25 ਲੱਖ ਦੀ ਵੇਚ ਲੇ, 1.5 ਲੱਖ ਦੀ ਵੇਚ ਲੇ, ਜੇ ਵੀਰ ਕਹਿੰਦਾ ਮੈਨੂੰ ਦੇਣੀ ਆ, ਕਿੰਨੇ ਦੀ ਵਾਪਸ?
80,000 ਰੁਪਏ।
80,000 ਦੀ ਬਾਈ ਕਹਿੰਦਾ ਤਿਆਰ ਹੋਈ ਮੱਝ ਮੈਂ ਲੈ ਲੂੰਗਾ। ਅਗਲਾ ਬੇਫਿਕਰ ਹੋ ਕੇ ਮੈਨੂੰ ਫੋਨ ਲਾ ਦੇ, 80,000 ਨਗਦ ਲੈ ਜੇ ਅਗਲਾ। ਅੱਜ 58,000 ਦੀ 5.5 ਮਹੀਨਿਆਂ ਦੀ ਗੱਭਣ ਮੋਹਰਾ ਨਸਲ ਦੀ ਮੱਝ, ਮੂੰਹ ਮੱਥੇ ਦੀ ਸੋਹਣੀ ਹੈ, ਕੁੰਡਾ ਸਿੰਗ ਹੈ, ਥਣ ਚਾਰ ਹੀ ਹੈ, ਪਤਲੀ ਚਮੜੀ ਦੀ ਹੈ। 5.5 ਕਿਲੋ ਬਾਈ ਕਹਿੰਦਾ ਦੁੱਧ ਹੈ, ਤੁਸੀਂ 4 ਕਿਲੋ ਹੀ ਮੰਨੋ, ਕਿਉਂਕਿ ਬਾਈ ਕਹਿੰਦਾ ਆਪਣੇ ਕੋਲੇ ਆਈ ਆ। ਸੋ ਬਾਈ ਕੋਲੇ ਇੱਕ ਹੋਰ ਤਾਜੀ ਸੂਈ ਝੋਟੀ ਸੀਗੀ, ਉਹ ਬਾਈ ਕਹਿੰਦਾ ਹਾਤੇ ਵਾਲੇ ਲੈ ਗਏ ਆ ਤੇ ਤੋਕੜ ਗੱਭਣ ਆਪਾਂ ਨੂੰ ਉਹਨਾਂ ਨੇ ਦੇਤੀ ਹੈ ਤੇ ਜਿਹੜੇ ਵੱਧ ਗਏ ਉਹ ਪੈਸੇ ਲੈ ਲਏ ਆ। ਮੱਝ ਪੂਰੀ ਚੰਗੀ ਆ, ਜੇ ਕੋਈ ਭੈਣ ਭਰਾ ਸਾਂਭ
ਟੀਕੇ ਤੇ ਕੋਈ ਜ਼ੋਰ ਲਾਵੇ, ਟੀਕੇ ਤੇ ਨਹੀਂ ਮਿਲਣਾ ਬਾਈ ਇਹਨੇ।
ਠੀਕ ਹੈ।
ਜਿੰਨਾ ਮਰਜ਼ੀ ਬਾਹਰ ਕੁੱਟ ਲਵੇ।
ਠੀਕ ਹੈ।
ਥਾਪੀ ਮਾਰ ਕੇ ਥੱਲੇ ਬਹਿ ਜੀ, ਆਪਾਂ ਅਗਲੇ ਦੇ ਘਰ ਤੱਕ ਟੈਂਪੂ ਤੋਂ ਲਾਹ ਕੇ ਚੋ ਕੇ ਫਿਰ ਪੈਸੇ ਭਲਾ ਦੇ ਦੇ।
ਠੀਕ ਹੈ, ਬਾਈ ਕਹਿੰਦਾ ਭਾਵੇਂ ਅਗਲਾ ਚੋ ਕੇ ਫੇਰ ਪੈਸੇ ਦੇ ਦੇ, ਅਗਲੇ ਦੇ ਘਰੇ ਮੱਝ ਲੈ ਜਾਂਗੇ, ਥਾਪੀ ਮਾਰ ਕੇ ਅਗਲਾ ਬਹਿ ਜੇ, ਚਵਾਈ ਕਰ ਲਈ, ਫੇਰ ਪੈਸੇ ਦੇ ਦੇ। 58,000 ਬਿਲਕੁਲ ਜਾਇਜ਼ ਮੁੱਲ। ਨਾਲੇ ਤਾਂ ਹਜੇ ਕੋਈ 2.5-3 ਮਹੀਨੇ ਦੁੱਧ ਪਿਆ ਜੂਗੀ ਤੇ ਮਗਰਲਾ ਕੋਈ 2 ਮਹੀਨੇ ਅਗਲਾ ਸੇਵਾ ਕਰਕੇ ਤਿਆਰ ਕਰਕੇ ਤਿਆਰ ਕਰਕੇ ਸੇਲ ਕਰਦਾ, ਦੁੱਗਣੇ ਪੈਸਿਆਂ ਦੀ ਆ।
ਬਈ ਕੁਆਲਿਟੀ ਬਹੁਤ ਜ਼ਿਆਦਾ ਆ।
ਕੁੰਡਾ ਸਿੰਗ ਆ, ਵਜਨ ਬਹੁਤ ਹੈ। 3 ਨੰਬਰ ਤੇ ਆ ਜਾ ਮਨਜਿੰਦਰ।
ਬਾਈ ਇਹਨੂੰ ਸੂਈ ਨੂੰ ਹੋ ਗਿਆ 8 ਦਿਨ, ਦੁੱਧ ਹੋਊਗਾ 12 ਕਿਲੋ, ਅੱਜ ਸਵੇਰੇ ਆਈ ਆ ਤੇ ਪਰ ਤੁਸੀਂ 11 ਕਿਲੋ ਮੰਨ ਕੇ ਮੰਨ ਆ ਜਾਵੇ ਕੋਈ।
ਠੀਕ ਹੈ।
ਮਗਰ ਵੱਛਾ ਵਾ, ਸੀਲ ਸਲੱਗ ਵਾਧੂ ਆ, ਬੁੜੀ ਚੋਲੇ ਬੰਦਾ ਚੋਲੇ।
ਮੁੱਲ?
ਮੁੱਲ 35,000 ਆ, ਕੋਈ 5 ਲਾ ਦੇ, 50 ਲਾ ਦੇ, ਕੋਈ ਚੱਕਰ ਨਹੀਂ।
ਸਹੀ ਹੈ।
ਨਿਆਣਾ ਪਾਓ ਜੇ ਨਾ ਪਾਓ, ਠੰਡੀ ਨਹੀਂ।
ਦੋਸਤੋ, 8 ਦਿਨਾਂ ਦੀ ਸੂਈ ਆ, 12 ਕਿਲੋ ਦੁੱਧ ਆ, 11 ਕਿਲੋ ਮੰਨ ਕੇ ਅਗਲਾ ਆ ਜੇ, 35,000 ਦੀ ਦੇ ਦੇਣੀ ਆ। ਐਦੂੰ ਘੱਟ ਮੁੱਲ 'ਚ ਫਿਰ ਪਸ਼ੂ ਮਿਲਦੇ ਵੀ ਕਿੱਥੇ ਆ? ਦੁੱਧ ਇਹਦਾ ਵੀ ਮੱਝ ਵਰਗਾ, ਚਾਰ ਪਸ਼ੂ ਆ ਬਿਲਕੁਲ ਸਸਤੇ ਮੁੱਲ ਦੇ, 35,000 ਦੀ ਦੇ ਦੇਣੀ ਆ। 12 ਕਿਲੋ ਦੁੱਧ ਹੈ, 11 ਕਿਲੋ ਮੰਨ ਕੇ ਅਗਲਾ ਆ ਜੇ। ਫੁੱਲ ਵਜਨ ਵਾਲੀ ਸੂਈ ਸਵਾਈ, ਕ੍ਰੋਸ ਅੰਗ ਦੀ, ਗਰਮੀ ਰਹਿਤ, ਬਿਲਕੁਲ ਸਸਤੇ ਮੁੱਲ ਦੀ ਵਹਿੜ। ਚਾਰ ਚੁਫੇਰੋਂ ਗੋਲ ਮਟੋਲ ਪਈ ਐ, ਮਰਾਸੀਆਂ ਦੇ ਢੋਲ ਵਰਗੀ ਐ। ਮੁੱਲ ਸਿਰਫ 35,000, 34-35,000 ਦੀ 12 ਕਿਲੋ ਦੁੱਧ ਵਾਲੀ ਸੂਈ ਸਵਾਈ ਵਹਿੜ ਦਿੰਦਾ ਵੀ ਕੌਣ ਆ?
ਤੇ ਪਰ ਬਾਈ ਕੋਲ ਖੜੀ ਆ, ਬੇਫਿਕਰ ਹੋ ਕੇ ਆ ਜਾਓ। ਜਾਇਜ਼ ਹੀ ਮਾਰਜਨ ਤੇ ਬਾਈ ਪਸ਼ੂ ਸੇਲ ਕਰਦਾ। ਹੁਣ ਤੁਸੀਂ ਮੁੱਲ ਸੁਣ ਹੀ ਲਏ ਆ, ਹੋਰ ਕਿਸੇ ਦੇ ਘਰੇ ਖੜੀ ਨੇ 45,000 ਤੋਂ ਘੱਟ ਮੁੱਲ ਨਹੀਂ ਕਰਨਾ ਸੀ ਅਗਲੇ ਨੇ। ਜਰਸੀ ਦਾ ਕਿੰਨਵਾਂ ਸੂਆ ਮਨਜਿੰਦਰ?
ਬਾਈ ਉਹਨਾਂ ਨੇ ਤਾਂ ਪਹਿਲਾ ਸੂਆ ਹੀ ਕਿਹਾ ਜੀ।
ਠੀਕ ਆ।
ਤੇ ਮੰਨ ਕੇ ਕੋਈ ਦੂਜਾ ਮੰਨ ਲੇ, ਤੀਜਾ ਮੰਨ ਲਵੇ।
ਠੀਕ ਹੈ।
ਹਾਂ, ਇਹਨੂੰ ਸੂਈ ਨੂੰ ਹੋ ਗਏ 4 ਮਹੀਨੇ ਤੇ ਕੱਲ੍ਹ ਦੀ ਹੀਟ 'ਚ ਆ, ਉਹ ਕਹਿੰਦੇ ਟੀਕਾ ਭਰਾਇਆ ਸੀ 2 ਮਹੀਨੇ ਤੇ ਬੋਲ ਪਈ ਆ।
ਠੀਕ ਹੈ।
ਤਾਂ ਉਹਨਾਂ ਨੇ ਵੇਚੀ ਹੈ। ਅੱਜ ਸਵੇਰੇ ਆਪਣੇ ਕੋਲ ਆਈ ਹੈ, ਦੁੱਧ ਹੁਣ ਅੱਜ ਰੈਡੀ ਕੰਡੇ ਵਾਲਾ 9 ਕਿਲੋ ਹੋਊਗਾ, 8 ਮੰਨ ਕੇ ਕੋਈ ਵੀ ਲੈ ਜਾਵੇ।
ਮੁੱਲ?
ਮੁੱਲ 25,000 ਆ, ਕੋਈ 5 ਲਾ ਦੇ, 50 ਲਾ ਦੇ, ਕੋਈ ਚੱਕਰ ਨਹੀਂ।
ਸਹੀ ਹੈ। 25,000 ਦੀ ਦੇ ਦੇਣੀ ਆ। 4 ਮਹੀਨਿਆਂ ਦੀ ਸੂਈ ਆ, 2 ਮਹੀਨੇ ਹੋ ਗਏ ਸੀ ਬਾਈ ਕਹਿੰਦਾ AI ਕਰਾਈ ਨੂੰ, ਸੀਮਨ ਲਵਾਏ ਨੂੰ। ਕੱਲ੍ਹ ਬਾਈ ਕਹਿੰਦਾ ਉਹ ਕਹਿੰਦੇ ਹੀਟ 'ਚ ਆ ਗਈ ਸੀ, ਦੁਬਾਰਾ ਤਾਰਾਂ ਕਰ ਗਈ, ਤਾਂ ਉਹਨਾਂ ਨੇ ਵੇਚਤੀ। ਜੇ ਗੱਭਣ ਹੁੰਦੀ ਫੇਰ ਬਾਈ ਕਹਿੰਦਾ ਉਹਨਾਂ ਨੇ ਰੱਖ ਲਈ ਸੀ, ਫੇਰ ਤਾਂ ਰੱਖੀ ਵੀ ਸੀ, ਤਾਂ ਕਰਕੇ ਸੇਲ ਕਰਤੀ। 25,000 ਦੀ ਦੇ ਦੇਣੀ ਆ, 9 ਕਿਲੋ ਦੁੱਧ ਆ, 8 ਕਿਲੋ ਮੰਨ ਕੇ ਆ ਜਿਓ ਅਗਲਾ, ਭਾਵੇਂ 4 ਟਾਈਮ, 5 ਟਾਈਮ, ਭਾਵੇਂ 10 ਦਿਨ ਚੋ ਕੇ ਲੈ ਜੇ ਅਗਲਾ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ ਕਿਉਂਕਿ ਸਾਰੇ ਪਸ਼ੂ ਸੂਏ ਸਵਾਏ ਆ। ਜੇ ਕਿਤੇ ਆਥਣੇ ਵੀਡੀਓ ਬਣਾਉਂਦੇ ਸ਼ਾਮ ਦੇ ਟਾਈਮ, ਫੇਰ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ। 10 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚੁਆਈ 'ਚ ਸਾਰਾ ਦਿਨ ਹੀ ਪਿਆ। ਜਰਸੀ 25,000 ਦੀ, ਥਣ ਗੁਲਾਬੀ ਹੈ, ਗੈਪ 'ਚ ਲੱਗੇ ਹੋਏ ਆ, ਮੱਝ ਵਰਗਾ ਦੁੱਧ ਹੋਊ ਚਿੱਟਾ। 9 ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਘੱਟੋ ਘੱਟ 75-80 ਹਜ਼ਾਰ ਦੀ ਆਊਗੀ ਤੇ ਇਹਦਾ ਮੁੱਲ 25,000, ਖੁੱਲ੍ਹਾ ਮਾਣ ਤਾਣ ਹੋ ਜੂ। 2 ਨੰਬਰ ਤੋਕੜ ਗੱਭਣ ਚੈੱਕ ਪਾਸ ਮੱਝ 58,000 ਦੀ, 5.5 ਮਹੀਨਿਆਂ ਦੀ ਗੱਭਣ। 3 ਨੰਬਰ 35,000 ਦੀ, 1 ਨੰਬਰ 72,000 ਦੀ, ਬਿਲਕੁਲ ਸਸਤੇ ਮੁੱਲ ਦੇ ਚਾਰ ਪਸ਼ੂ, ਸਾਰਿਆਂ ਦੀ ਚਵਾਈ ਇੱਕ ਨੰਬਰ ਹੈ, ਸੂਏ ਸਵਾਏ ਹੈਗੇ ਆ, ਡਰਨ ਵਾਲੀ ਤਾਂ ਕੋਈ ਲੋੜ ਹੀ ਨਹੀਂ। ਗੱਭਣ ਪਸ਼ੂ ਦਾ ਵਹਿਮ ਹੁੰਦਾ, ਸੂਏ ਸਵਾਏ ਪਸ਼ੂ ਦਾ ਕਾਹਦਾ ਵਹਿਮ ਆ? ਭਾਵੇਂ ਚਾਰ ਟਾਈਮ, ਪੰਜ ਟਾਈਮ ਚੋ ਕੇ ਲੈ ਜਾਓ। ਇੱਕ ਆ ਗੱਭਣ ਬੱਕਰੀ ਚਿੱਟੀਆਂ ਅੱਖਾਂ ਦੀ, ਇਹ ਵੀ ਸੇਲ ਹੈ। ਹਾਂਜੀ ਮਨਜਿੰਦਰ।
ਬਾਈ ਇਹ ਦੂਜਾ ਸੂਆ ਸੂਣੀ ਆ ਤੇ ਬਹੁਤ ਚੰਗੇ ਬੱਚੇ ਤੋਂ, ਬੱਕਰੇ ਤੋਂ ਲੱਗੀ ਆ।
ਠੀਕ ਹੈ।
10-12 ਦਿਨ ਲੈ ਜੂਗੀ ਤੇ ਦੂਜਾ ਬੱਚੇ ਵੀ ਐਤਕੀਂ ਦੋ ਹੀ ਦਊਗੀ। ਇਹਦਾ 22,000 ਰੁਪਈਆ ਮੁੱਲ ਆ, ਕੋਈ ਚੱਕਰ ਨਹੀਂ, ਬਾਕੀ ਜਿੱਦਾਂ ਵੀ ਹੋਊਗਾ।
ਸਹੀ ਹੈ। ਦਿਨ ਕਿੰਨੇ ਪਏ ਆ?
ਬਾਈ 10-12 ਦਿਨ, 15।
10-12 ਦਿਨ ਬਾਈ ਦੱਸਦਾ ਲੈ ਜੂ, ਚੰਗੇ ਬੱਕਰੇ ਤੋਂ ਲਵਾਈ ਵੀ ਹੈ। 22,000 ਮੁੱਲ ਹੈ, ਕੋਈ ਗੱਲ ਨਹੀਂ, ਬਾਈ ਕਹਿੰਦਾ 5 ਲਾਓ, 50 ਲਾਓ, ਕੋਈ ਚੱਕਰ ਨਹੀਂ ਆ, ਜਿਹਦੇ ਪਸੰਦ ਆਊ ਬੇਫਿਕਰ ਹੋ ਕੇ ਆ ਜਿਓ। ਬੱਚੇ ਬਾਈ ਕਹਿੰਦਾ ਦੋ ਦਿਓ, ਚਿੱਟੀਆਂ ਅੱਖਾਂ ਦੀ ਆ, 22,000 ਦੀ ਦੇ ਦੇਣੀ ਆ। ਤੇ ਇਹਦਾ ਵੀ ਬੱਕਰੀ ਵਾਲਾ ਮੁੱਲ ਹੀ ਆ, 9 ਕਿਲੋ ਦੁੱਧ ਆ, 25,000 ਦੀ ਦੇ ਦੇਣੀ। ਪਹਿਲਣ ਜਰਸੀ ਆ। ਇਹ ਸਾਰਾ ਮਾਲ ਹੀ ਸੇਲ ਆ, ਵਿਕਾਊ ਆ, ਪੰਜ ਪਸ਼ੂ ਬਿਲਕੁਲ ਸਸਤੇ ਮੁੱਲ ਦੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।